ਕਾਲਾ ਦਾਨੋ ਆਪਣੀ ਪਤਨੀ ਦੀ ਗੱਲ ਸੁਣ ਕੇ ਆਪਣੀ ਬੱਚੀ ਹੰਸ ਕੁਮਾਰੀ ਨੂੰ ਕੋਲੇ ਸੱਦ ਲੈਂਦਾ ਹੈ ਤੇ ਪਿਆਰ ਨਾਲ ਕਹਿੰਦਾ ਹੈ, "ਚੰਗਾ ਬੱਚੀਏ, ਜੇ ਤੂੰ ਕਿਸੇ ਨੂੰ ਪਸੰਦ ਕੀਤਾ ਤਾਂ ਦੱਸ ਦੇ।" ਆਓ ਅੱਗੇ ਸੁਣੀਏ। ਮਾਈ ਬਾਪ ਨੂੰ ਬਾਲਕੀ ਫੇਰ ਕਹਿੰਦੀ, ਲਿਆ ਢੂੰਡ ਮੈਂ ਆਪਣੇ ਵਰ ਤਾਈਂ। ਸ਼ਕਲਵਾਨ ਜਹਾਨ ਦੇ ਵਿੱਚ ਐਸਾ ਨਹੀਂ ਦੇਖਿਆ ਹੋਰ ਜੋ ਨਰ ਤਾਈਂ। ਚਿਹਰਾ ਚੰਦ ਜਿਉਂ ਚੌਦਵੀਂ ਰਾਤ ਕਾ ਹੈ, ਦੱਸਾਂ ਉਸ ਦੇ ਨਹੀਂ ਮੈਂ ਘਰ ਤਾਈਂ। ਤੁਝੇ ਨਹੀਂ ਦਿਖਾਵਣਾ ਚਾਹੁੰਦੀ ਮੈਂ, ਖਾਵਾਂ ਦੋਹਾਂ ਤੇ ਬਾਬਲਾ ਡਰ ਤਾਈਂ। ਸੁਲੇਮਾਨ ਪੈਗੰਬਰ ਦੀ ਕਸਮ ਖਾਵੋ, ਜੇਕਰ ਦੇਖਣਾ ਹੈ ਮੇਰੇ ਵਰ ਤਾਈਂ। ਫੇਰ ਪਊ ਪਸੰਦ ਜ਼ਰੂਰ ਕਰਨਾ, ਅੰਧਾ ਕਾਣਾ ਤੇ ਅਕਲ ਦੇ ਖਰ ਤਾਈਂ। ਬਾਤ ਹੋਵੇ ਮਨਜ਼ੂਰ ਤਾਂ ਬਚਨ ਦੀਜੋ, ਤਿੰਨ ਵਾਰ ਮਾਰੋ ਕਰ ਕਰ ਤਾਈਂ। ਹੋਵੇ ਨਹੀਂ ਮਨਜ਼ੂਰ ਕਿਸ਼ੋਰ ਚੰਦਾ, ਰੱਖੋ ਸਾਂਭ ਤੁਸੀਂ ਘਰ ਦਰ ਤਾਈਂ। ਮਾਈ ਬਾਪ ਕਹਿੰਦੇ ਦੋਨੋਂ ਬਾਲਕੀ ਨੂੰ, ਜਿਹੜਾ ਤੇਰੇ ਪਸੰਦ ਮਨਜ਼ੂਰ ਸਾਨੂੰ। ਲੱਖ ਵੈਲ ਹੋਵੇ ਅੰਗਹੀਣ ਚਾਹੇ, ਉਹਦੇ ਲੱਖ ਮਨਜ਼ੂਰ ਕਸੂਰ ਸਾਨੂੰ। ਸੁਲੇਮਾਨ ਪੈਗੰਬਰ ਦੀ ਕਸਮ ਖਾਧੀ, ਮਿਲੇ ਬੇਰ ਨਾ ਫੇਰ ਅੰਗੂਰ ਸਾਨੂੰ। ਮਾਈ ਬਾਪ ਨੇ ਕਿਹਾ ਸੌਗੰਧ ਪਾ ਕੇ, ਹੁਣ ਭੱਜਣਾ ਨਹੀਂ ਦਸਤੂਰ ਸਾਨੂੰ। ਕੀਤਾ ਮਾਫ਼ ਜੋ ਦੇਖਿਆ ਬੱਚੀਏ ਤੈਂ, ਚਾਹੇ ਦੇਈਂ ਦਿਖਾਏ ਲੰਗੂਰ ਸਾਨੂੰ। ਸਾਰੀ ਉਮਰ ਤੈਂ ਕੱਟਣੀ ਨਾਲ ਉਹਦੇ, ਇੱਕ ਵਾਰ ਦਿਖਾਏ ਜ਼ਰੂਰ ਸਾਨੂੰ। ਦਿੱਤੇ ਹੰਸ ਕੁਮਾਰੀ ਨੂੰ ਕੌਲ ਤਿੰਨੇ, ਹੋਵੇ ਠੀਕ ਚਾਹੇ ਨੇੜੇ ਦੂਰ ਸਾਨੂੰ। ਕੀਤੇ ਕੌਲ ਕਰਾਰ ਕਿਸ਼ੋਰ ਚੰਦਾ, ਹੋਵੇ ਝੂਠ ਕਰਦੀ ਭਾਵੇਂ ਚੂਰ ਸਾਨੂੰ। ਗਈ ਬਾਲਕੀ ਪਾਸ ਜੋ ਪਿੰਜਰੇ ਦੇ, ਤੋਤਾ ਕੱਢਿਆ ਖੁਸ਼ੀ ਦੇ ਨਾਲ ਭਾਈ। ਕੀਤੀ ਤੋਤੇ ਤੋਂ ਸ਼ਕਲ ਸੁਲਤਾਨ ਦੀ ਜੋ, ਫੜੀ ਹੋਈ ਸੀ ਇੰਦਰ ਦੇ ਜਾਲ ਤਾਈਂ। ਜਾਦੂ ਨਾਲ ਦੀ ਵਿੱਦਿਆ ਹੋਰ ਕਿਹੜੀ, ਆਵੇ ਕਿਸੇ ਦੇ ਵਿੱਚ ਖਿਆਲ ਭਾਈ। ਜ਼ਰੀਦਾਰ ਪੋਸ਼ਾਕ ਜੋ ਪਾਏ ਕੇ ਤੇ, ਚਿਹਰਾ ਦਗਦਾ ਵਾਂਗ ਮਸਾਲ ਭਾਈ। ਬਾਗ ਬਾਗ ਹੋਈ ਦਿਲੋਂ ਦੇਖ ਕੇ ਤੇ, ਮਿਲਾ ਲਾਲ ਬਦਖਸ਼ਾਂ ਦਾ ਭਾਲ ਭਾਈ। ਮਾਈ ਬਾਪ ਦੇ ਜਾਏ ਕੇ ਪੇਸ਼ ਕੀਤਾ, ਬਾਪ ਦੇਖ ਹੋਇਆ ਲਾਲੋ ਲਾਲ ਭਾਈ। ਖੜ੍ਹੀ ਹੋਈ ਖਾਮੋਸ਼ ਹੈ ਮਾਤ ਪਿੱਛੇ, ਕੀਤਾ ਫੇਰ ਨਾ ਕੋਈ ਸਵਾਲ ਭਾਈ।
ਨਹੀਂ ਬੋਲਦੀ ਮੂਲ ਕਿਸ਼ੋਰ ਚੰਦਾ, ਬਾਪ ਗਰਜਿਆ ਜਿਸ ਤਰ੍ਹਾਂ ਕਾਲ ਭਾਈ। ਦਾਨੋ ਦੇਵ ਨੇ ਜਦੋਂ ਸੁਲਤਾਨ ਡਿੱਠਾ, ਹੋਇਆ ਗੁੱਸੇ ਦੇ ਵਿੱਚ ਮੈਂ ਲਾਲ ਭਾਈ। ਮਾਨੋ ਲੱਗਿਆ ਤੀਰ ਸਰੀਰ ਤਾਈਂ, ਸਾਰ ਪਾਰ ਹੋਇਆ ਤਤਕਾਲ ਭਾਈ। ਡੰਗ ਮਾਰਿਆ ਨਾਗ ਨੇ ਉਂਗਲੀ ਤੇ, ਚੜ੍ਹੀ ਜ਼ਹਿਰ ਨਾ ਸਕੇ ਸੰਭਾਲ ਭਾਈ। ਚੱਬੇ ਦੰਦੀਆਂ ਮੰਦੀਆਂ ਕਰੇ ਗੱਲਾਂ, ਗੁੱਸੇ ਵਿੱਚ ਜਿਉਂ ਛਤਰੀ ਵਾਲ ਭਾਈ। ਕਹੇ ਬੱਚੀਏ ਦੋਹਾਂ ਨੂੰ ਕਤਲ ਕਰਸਾਂ, ਕੀਤਾ ਸਾਹਮਣੇ ਬੈਰੀ ਨੂੰ ਭਾਲ ਭਾਈ। ਇਸੀ ਦੁਸ਼ਟ ਨੇ ਰਾਣੀ ਨਿਹਾਲ ਦੇ ਨੂੰ ਕਿਤੇ ਗੁੰਮ ਕੀਤਾ ਜੋ ਪਤਾਲ ਭਾਈ। ਦੀਏ ਬਚਨ ਸੁਣ ਕਿਸ ਤਰ੍ਹਾਂ ਹਾਰ ਜਾਵਾਂ, ਪਰੇ ਅੱਖੀਆਂ ਤੋਂ ਇਹਨੂੰ ਟਾਲ ਭਾਈ। ਮੇਰੇ ਕਾਸ ਨੂੰ ਬੱਚੀਏ ਜੰਮਣਾ ਸੀ, ਤੁਝੇ ਆਇਆ ਨਾ ਪਾਪਣੇ ਕਾਲ ਭਾਈ। ਮਾਈ ਹੋਈ ਖਾਮੋਸ਼ ਨਾ ਬੋਲ ਸਕੇ, ਸੁਣੀ ਜਾਵੇ ਖੜੋਤੜੀ ਹਾਲ ਭਾਈ। ਦਾਨੋ ਦੇਵ ਜਵਾਰ ਦੀ ਖਿੱਲ ਵਾਂਗੂੰ ਪਿਆ ਭੁੱਜਦਾ ਜੋ ਵਾਲ ਵਾਲ ਭਾਈ। ਤੈਨੂੰ ਵੱਢ ਕੇ ਧਰਤ ਮੈਂ ਦੱਬ ਦਿਆਂ, ਜੈਸੀ ਕੀਤੀ ਹੈ ਤੈਂ ਮੇਰੇ ਨਾਲ ਭਾਈ। ਹਾਰਾ ਦਾਨੋ ਤੋਂ ਨਹੀਂ ਈਮਾਨ ਜਾਵੇ, ਗੁੱਸੇ ਵਿੱਚ ਆਖੇ ਲਾਹੂੰ ਖਾਲ ਭਾਈ। ਜਾਤ ਆਪਣੀ ਨੂੰ ਧੀਏ ਛੱਡ ਕੇ ਤੈਂ ਲੱਗੀ ਮਗਰ ਕਿਸ਼ੋਰ ਚੰਡਾਲ ਭਾਈ। ਸਾਧਨ ਇਸਤਰੀ ਦਾਨੋ ਜੋ ਦੇਵ ਦੀ ਸੀ, ਹੱਥ ਜੋੜ ਕੇ ਅਰਜ਼ ਸੁਣਾਵੰਦੀ ਹੈ। ਮਰਮ ਹਾਰਨਾ ਕੰਮ ਨਾ ਅਸਲ ਦਾ ਹੈ, ਧਰਮ ਹਾਰਨਾ ਰੀਤ ਗੁਲਾਮ ਦੀ ਹੈ। ਸੁਲੇਮਾਨ ਪੈਗੰਬਰ ਦੀ ਕਸਮ ਐਸੀ, ਸੁੱਖਾਂ ਵਿੱਚ ਜੋ ਦੁੱਖੜੇ ਪਾਵੰਦੀ ਹੈ। ਮਿਲੇ ਗਰਦ ਕੇ ਬੀਚ ਜੋ ਮਰਦ ਖਾਵੇ, ਚੱਲੇ ਕੁਸ਼ਟ ਤੇ ਇਸਤਰੀ ਖਾਵੰਦੀ ਹੈ। ਦੇਣ ਜਾਤ ਮੈਂ ਰਹਿਣ ਨਾ ਦੇਣ ਸਾਨੂੰ, ਇਹੋ ਲਾਜ ਭਾਰੀ ਪੀਆ ਆਵੰਦੀ ਹੈ। ਅਬ ਦਿਓ ਵਿਆਹ ਨਾ ਦੇਰ ਕੀਜੋ, ਅੱਗੇ ਕਰੋ ਜਿਹੜੀ ਥੋਨੂੰ ਭਾਵੰਦੀ ਹੈ। ਆਖਰਕਾਰ ਕੂੜਾ ਰੂੜੀ ਸਿੱਟਣਾ ਹੈ, ਭੈੜੀ ਜੰਮ ਕੇ ਕਸ਼ਟ ਪਹੁੰਚਾਵੰਦੀ ਹੈ। ਕੀਤਾ ਮੋਮ ਸਮਾਨ ਕਿਸ਼ੋਰ ਚੰਦਾ, ਕੀਤਾ ਮੋਮ ਸਮਾਨ ਕਿਸ਼ੋਰ ਚੰਦਾ, ਗਿਆ ਮੰਨ ਉਹ ਵਾਰਤਾ ਬਾਵੰਦੀ ਐ। ਆਖਰਕਾਰ ਕੂੜਾ ਰੂੜੀ ਸੁੱਟਣਾ ਹੈ, ਭੈੜੀ ਜੰਮ ਕੇ ਕਸ਼ਟ ਪਹੁੰਚਾਵੰਦੀ ਹੈ। ਕੀਤਾ ਮੋਮ ਸਮਾਨ ਕਿਸ਼ੋਰ ਚੰਦਾ, ਗਿਆ ਮੰਨ ਉਹ ਵਾਰਤਾ ਭਾਵੰਦੀ ਹੈ।